ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਮੁਕੇਰੀਆਂ ਦੇ ਵਿੱਚ ਸਾਡੇ ਬਲਾਕ ਦੇ ਦਿਹਾਤੀ ਅਧਿਅਕਸ਼ ਸੰਦੀਪ ਜੀ, ਸੌਰਵ ਜੀ ਔਰ ਸਾਡੀ ਜਿਹੜੀ ਪਵਨ ਜੀ, ਹਾਜੀਪੁਰ ਦੀ ਟੀਮ ਦੀਪਕ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਰੋਸ਼ ਸਰੂਪ ਗਤ ਦਿਵਸ ਕਲਕੱਤਾ ਦੇ ਵਿੱਚ ਟਰੇਨੀ ਡਾਕਟਰ ਦੀ ਰੇਪ ਤੋਂ ਬਾਅਦ ਹੱਤਿਆ ਕਰ ਦਿੱਤੀ ਗਈ। ਇਹ ਜਾਨੰਗ ਬਹੁਤ ਹੀ ਕਾਇਰਾਨਾ ਔਰ ਬਹੁਤ ਹੀ ਸ਼ੇਮਫੁਲ ਹਰਕਤ ਹੋਈ ਆ, ਜਿਹਦੀ ਪੂਰੇ ਭਾਰਤ ਵਰਸ਼ ਦੇ ਵਿੱਚ ਪੁਰਜ਼ੋਰ ਜਿਹੜੀ ਆ ਨਿੰਦਾ ਹੋ ਰਹੀ ਆ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਇਹਦੀ ਘੋਰ ਨਿੰਦਾ ਕਰਦੀ ਆ ਕਿ ਇਹਦੇ ਤੇ ਕੋਈ ਕਠੋਰ ਜਿਹੜੇ ਆ ਕਾਨੂੰਨ ਜਿਹੜੇ ਆ ਮਹਿਲਾ ਸੁਰੱਖਿਆ ਦੇ ਉੱਤੇ ਹੋਣੇ ਚਾਹੀਦੇ ਆ। ਔਰ ਉਸ ਤੋਂ ਕੁਝ ਦਿਨ ਬਾਅਦ ਹੀ, 2-3 ਦਿਨ ਬਾਅਦ ਹੀ ਦੇਹਰਾਦੂਨ ਔਰ ਕਰਨਾਟਕ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਆ ਉਹ ਸਾਹਮਣੇ ਆ ਰਹੀਆਂ ਆ। ਦਿਨ ਪ੍ਰਤੀ ਦਿਨ ਜਿਹੜੀਆਂ ਹੈਗੀਆਂ ਆ ਇਹ ਮਹਿਲਾ ਜਿਹੜਾ ਸੁਰੱਖਿਆ ਜਿਹੜੀ ਆ ਉਹਦੇ ਤੇ ਸਵਾਲੀਆ ਨਿਸ਼ਾਨ ਜਿਹੜਾ ਹੈਗਾ ਆ, ਚਾਹੇ ਉਹ ਸਟੇਟ ਦੀਆਂ ਸਰਕਾਰਾਂ ਹੋਣ, ਚਾਹੇ ਉਹ ਕੇਂਦਰ ਦੀਆਂ ਸਰਕਾਰਾਂ ਹੋਣ। ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਮਮਤਾ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਕਰਦੀ ਆ ਔਰ ਮਮਤਾ ਸਰਕਾਰ ਨੂੰ ਅੱਜ ਕਟਘਰੇ ਦੇ ਵਿੱਚ ਵੀ ਖੜ੍ਹਾ ਕਰਦੀ ਆ ਕਿ ਮਹਿਲਾ ਜਿਹੜੀ ਸੁਰੱਖਿਅਤ ਜਿਹੜੀ ਆ ਉਹ ਪੱਛਮ ਬੰਗਾਲ ਦੇ ਵਿੱਚ ਨਹੀਂ ਹੈ। ਇਹਦੇ ਨਾਲ ਨਾਲ ਅਸੀਂ ਕੇਂਦਰ ਸਰਕਾਰ ਨੂੰ ਵੀ ਅਸੀਂ ਕਠੋਰ ਸ਼ਬਦਾਂ ਦੇ ਵਿੱਚ ਅਸੀਂ ਇਹ ਕਹਿੰਦੇ ਆ ਔਰ ਉਹਨਾਂ ਤੋਂ ਸਵਾਲ ਵੀ ਪੁੱਛਦੇ ਆ ਕਿ ਕੇਂਦਰ ਸਰਕਾਰ ਮਹਿਲਾ ਸਸ਼ਕਤੀਕਰਨ ਦੇ ਉੱਤੇ, ਮਹਿਲਾ ਸੁਰੱਖਿਆ ਦੇ ਉੱਤੇ ਇੱਕ ਜਿਹੜਾ ਖਾਸ ਜਿਹੜਾ ਕਾਨੂੰਨ ਹੈ ਉਹ ਸੰਸਦ ਦੇ ਵਿੱਚ ਲੈ ਕੇ ਆਏ, ਰਾਜ ਸਭਾ ਦੇ ਵਿੱਚ ਪਾਸ ਹੋਵੇ, ਤਾਂ ਜੋ ਫਾਸਟ ਟਰੈਕ ਕੋਰਟ ਦੇ ਅਧੀਨ ਲਗਭਗ ਲਗਭਗ 3 ਜਾਂ 4 ਮਹੀਨੇ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਆ ਜੋ ਵੀ ਜਿਹੜਾ ਦੁਸ਼ਕਰਮ ਕਰਨ ਵਾਲਾ ਇਨਸਾਨ ਆ ਉਹਨੂੰ ਜਿਹੜੀ ਆ ਕਠੋਰ ਫਾਂਸੀ ਦਾ ਜਿਹੜਾ ਆ ਪ੍ਰਾਵਧਾਨ ਹੋਣਾ ਚਾਹੀਦਾ ਆ। ਤੇ ਚ ਮੈਂ ਇਹ ਵੀ ਕਹਾਂਗਾ ਕਿ ਪੁਲਿਸ ਪ੍ਰਸ਼ਾਸਨ ਨੂੰ, ਕੇਂਦਰ ਦੀਆਂ ਸਰਕਾਰਾਂ ਨੂੰ ਕਿ ਜਿੰਨੇ ਵੀ ਸਕੂਲ, ਕਾਲਜ ਔਰ ਜਿੱਥੇ ਵੀ ਟ੍ਰੇਨਿੰਗ ਡਾਕਟਰਾਂ ਦੀ ਹੁੰਦੀ ਆ ਜਾਂ ਕਿਤੇ ਵੀ ਮਹਿਲਾ ਜਿਹੜੀ ਹੈਗੀ ਆ ਪੜ੍ਹਦੀ ਆ, ਉੱਥੇ ਜਿਹੜਾ ਆ ਕਠੋਰ ਜਿਹੜਾ ਆ ਸੁਰੱਖਿਆ ਦੇ ਇੰਤਜ਼ਾਮ ਹੋਣੇ ਚਾਹੀਦੇ ਆ ਔਰ ਪੂਰੀ ਵਿਵਸਥਾ ਦੇ ਵਿੱਚ ਜਿਹੜਾ ਆ ਮਹਿਲਾ ਨੂੰ ਸੁਰੱਖਿਆ ਜਿਹੜੀ ਆ ਪ੍ਰਦਾਨ ਕਰਨੀ ਚਾਹੀਦੀ ਆ। ਅੱਜ ਸੰਯੁਕਤ ਰੂਪ ਦੇ ਵਿੱਚ ਸਿਵਲ ਹਸਪੀਟਲ ਮੁਕੇਰੀਆਂ ਦੇ ਡਾਕਟਰ ਸਾਹਿਬਾਨ ਔਰ ਇਹਨਾਂ ਦੇ ਜਿਹੜੇ ਟ੍ਰੇਨਿੰਗ ਸਟਾਫ ਨੇ ਅੱਜ ਸੰਯੁਕਤ ਰੂਪ ਦੇ ਵਿੱਚ ਟ੍ਰੇਨਿੰਗ ਡਾਕਟਰ ਦੇ ਸਮਰਥਨ ਦੇ ਵਿੱਚ ਅੱਜ ਜਿਹੜਾ ਆ ਉਹ ਦੁੱਖ ਜ਼ਾਹਰ ਕੀਤਾ ਗਿਆ ਆ ਔਰ ਰੋਸ ਜ਼ਾਹਰ ਕੀਤਾ ਗਿਆ ਆ। ਅਸੀਂ ਸਾਰਿਆਂ ਨੇ ਇਹੀ ਮੰਗ ਕੀਤੀ ਹੈ ਕਿ ਮਹਿਲਾ ਦੀ ਜਿਹੜੀ ਹੈ ਸੁਰੱਖਿਆ ਆ ਉਹ ਬਿਲਕੁਲ ਯਕੀਨੀ ਬਣਾਵੇ ਸਟੇਟ ਸਰਕਾਰ, ਮਮਤਾ ਸਰਕਾਰ ਔਰ ਕੇਂਦਰ ਸਰਕਾਰ ਜਿਹੜਾ ਆ ਕਠੋਰ ਕਾਨੂੰਨ ਜਿਹੜਾ ਆ ਉਹ ਲੈ ਕੇ ਆਏ।
ਜਿਹੜਾ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸ਼ਿਵ ਸੈਨਾ ਵਾਲੇ ਸਟੂਡੈਂਟਸ ਵੱਲੋਂ, ਇਹ ਜਿਹੜਾ ਕੈਲਕਟਾ ਦੇ ਆਰਜੀ ਮੈਡੀਕਲ ਕਾਲਜ ਦੇ ਵਿੱਚ ਇੱਕ ਸੈਕੰਡ ਈਅਰ ਪੀਜੀ ਮੈਡੀਸਨ ਦੀ ਜਿਹੜੀ ਸੀ, ਉਸ ਨਾਲ ਦੁਸ਼ਕਰਮ ਤੋਂ ਬਾਅਦ ਉਸ ਦਾ ਜਿਹੜਾ ਮਰਡਰ ਕੀਤਾ ਗਿਆ, ਉਸ ਦੇ ਸੰਬੰਧ ਵਿੱਚ ਸੀਗਾ। ਤੇ ਉਸ ਕੇਸ ਵਿੱਚ ਇੱਕ ਦੋਸ਼ੀ ਤੋਂ ਇਲਾਵਾ ਬਾਕੀ ਜਿਹੜੇ ਦੋਸ਼ੀ ਸੀ, ਉਹ ਹਜੇ ਤੱਕ ਫੜੇ ਨਹੀਂ ਗਏ ਤੇ ਜਿਹੜਾ ਕਿ ਉਹਨਾਂ ਦੁਆਰਾ ਬਹੁਤ ਗਲਤ ਕੰਮ ਕੀਤਾ ਗਿਆ ਤੇ ਬਹੁਤ ਸਾਰੇ ਸਵਾਲ ਉਠਾਉਂਦਾ ਹੈ ਕਿ ਜਿਹੜੇ ਵੀ ਹੈ ਮੈਡੀਕਲ ਪ੍ਰੋਫੈਸ਼ਨ ਦੇ ਬੰਦੇ ਆ, ਜਾਂ ਮੇਲ ਜਾਂ ਫੀਮੇਲ, ਉਹਨਾਂ ਦੀ ਕੋਈ ਵੀ ਸਿਕਿਉਰਿਟੀ ਨਹੀਂ ਹੈ। ਕੋਈ ਵੀ ਆ ਕੇ ਕਿਸੇ ਵੇਲੇ ਵੀ ਕੋਈ ਵੀ ਵਾਰਦਾਤ ਕਰ ਸਕਦਾ ਹੈ। ਤੋ ਮੇਰੀ ਵੀ ਸਰਕਾਰ ਨੂੰ ਅਪੀਲ ਹੈ ਕਿ ਮੈਡੀਕਲ ਪ੍ਰੋਫੈਸ਼ਨ ਜਿਹੜੀਆਂ ਸਾਡੀ ਭੈਣਾਂ ਵਾਂ ਜਾਂ ਸਾਡੇ ਲੇਡੀ ਡਾਕਟਰਸ ਕੰਮ ਕਰਦੀਆਂ ਰਾਤ ਵੇਲੇ 24x7 ਸੰਸਥਾਵਾਂ ਵਿੱਚ, ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ।